94.7 ਤੇ ਤੁਸੀਂ ਸੁਣ ਰਹੇ ਹੋ ਜੀ ਪ੍ਰੋਗਰਾਮ Connect Punjab ਤੇ ਬਹੁਤ ਹੀ ਖੂਬਸੂਰਤ ਗੀਤ ਤੁਸੀਂ ਸੁਣਿਆ ਜੀ ਹਰਜੀਤ ਹਰਮਨ ਦੀ ਆਵਾਜ਼ ਦੇ ਵਿੱਚ, ਸਾਰੀ ਹੀ ਉਮਰ ਤੇਰਾ ਤਾਰੀ ਜਾਊਂ ਮੁੱਲ ਵੇ। ਸੋ ਇੱਕ ਹੋਰ ਚੀਜ਼ ਹੈ ਜੀ ਜਿਹਦਾ ਮੁੱਲ ਅਸੀਂ ਸਾਰੀ ਉਮਰ ਤਾਰਦੇ ਹਾਂ, ਉਹ ਹੈ ਘਰ। ਜਦੋਂ ਅਸੀਂ ਘਰ ਖਰੀਦਣਾ ਹੁੰਦਾ ਹੈ ਤੇ ਉਦੋਂ ਅਸੀਂ ਬੜੀਆਂ ਹੀ ਰਿਸਰਚ ਕਰਦੇ ਹਾਂ, ਬੜੇ ਹੀ ਵੇਖ ਠੋਕ ਕੇ ਚੀਜ਼ਾਂ ਨੂੰ ਦੇਖਦੇ ਹਾਂ ਕਿ ਆਪਾਂ ਘਰ ਜਿਹੜਾ ਆ ਉਹ ਕਿਸ ਤਰ੍ਹਾਂ ਦਾ ਲਈਏ, ਕਿਹਦੇ ਕੋਲੋਂ ਲਈਏ, ਕਿਹੜਾ ਰੀਅਲਟਰ ਹੋਵੇ। ਸੋ ਅੱਜ ਸਾਡੇ ਨਾਲ ਨੇ ਜੀ ਕੈਲਗਰੀ ਸ਼ਹਿਰ ਦੇ ਮਸ਼ਹੂਰ ਰੀਅਲਟਰ Jatinder Cheema ਜੀ, ਜਿਹੜੇ ਸਾਨੂੰ ਦੱਸਣਗੇ ਕਿ ਰੀਅਲ ਅਸਟੇਟ ਦੇ ਵਿੱਚ ਕਿਹੜੀਆਂ ਕਿਹੜੀਆਂ ਚੇਂਜਸ ਜਿਹੜੀਆਂ ਨੇ ਉਹ ਰੀਸੈਂਟਲੀ ਹੋਈਆਂ ਨੇ। ਸੋ ਚੀਮਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ Connect Punjab ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਕੁੱਕੀ ਜੀ, ਮੈਨੂੰ ਸਰੋਤਿਆਂ ਔਰ ਦਰਸ਼ਕਾਂ ਦੇ ਰੂਬਰੂ ਕਰਨ ਲਈ।
Thank you Cheema ਸਾਹਿਬ। ਤੇ ਚੀਮਾ ਸਾਹਿਬ, ਜਿਵੇਂ ਕਿ ਬੈਂਕ ਆਫ ਕੈਨੇਡਾ ਨੇ ਲੰਘੇ 4 ਸਤੰਬਰ ਨੂੰ ਇੱਕ ਵਾਰ ਫੇਰ ਵਿਆਜ ਦਰਾਂ ਦੇ ਵਿੱਚ ਕਮੀ ਕੀਤੀ ਹੈ ਜੀ, ਤੁਹਾਡੇ ਮੁਤਾਬਿਕ ਕੈਨੇਡੀਅਨਸ ਤੇ ਇਸ ਦਾ ਕੀ ਅਸਰ ਪਵੇਗਾ?
ਕੁੱਕੀ ਜੀ, ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਪਹਿਲਾਂ ਵੀ ਆਪਾਂ ਪਹਿਲੇ ਪ੍ਰੋਗਰਾਮ 'ਚ ਇੱਕ ਵਾਰੀ ਡਿਸਕਸ ਕੀਤਾ ਸੀਗਾ ਕਿ ਇਹ ਫਿਕਸ ਡੇਟਸ ਹੁੰਦੀਆਂ ਨੇ ਜਦੋਂ Bank of Canada rate of interest ਦੇ ਉੱਤੇ ਕੋਈ ਅਨਾਉਂਸਮੈਂਟ ਕਰਦਾ ਵਾ।
ਜੀ ਜੀ
ਸੋ ਇਸ ਵਾਰ ਜਿਹੜਾ ਲਾਸਟ ਵੀਕ 4 ਸਤੰਬਰ ਦਿਨ ਬੁੱਧਵਾਰ ਨੂੰ ਬੈਂਕ ਆਫ ਕੈਨੇਡਾ ਦੀ ਜਦੋਂ ਮੀਟਿੰਗ ਹੋਈ ਆ, ਤੇ ਉਹਦੇ ਵਿੱਚ ਦੇਖੋ ਇਹ ਪਹਿਲੀ ਵਾਰੀ ਸੀਗਾ ਕਿ ਮਾਰਕੀਟ ਨੂੰ ਪਹਿਲਾਂ ਹੀ ਪਤਾ ਸੀ, ਜਿਹੜੀਆਂ ਮਨੀ ਮਾਰਕੀਟਸ ਨੇ ਜਿਹੜੀਆਂ ਇਹਨਾਂ ਚੀਜ਼ਾਂ ਤੇ ਨਜ਼ਰ ਰੱਖਦੀਆਂ ਨੇ, ਕਿ ਇਸ ਵਾਰੀ ਜਿਹੜਾ ਰੇਟ ਆਫ ਇੰਟਰਸਟ ਹੈ ਉਹ 80% ਚਾਂਸਸ ਇਹੋ ਸੀਗੇ 25 ਬੇਸਿਸ ਪੁਆਇੰਟ ਉਹ ਘਟੇਗਾ। ਸੋ ਐਜ਼ ਐਕਸਪੈਕਟਡ, ਜੋ ਇਕਨੋਮਿਸਟ ਕਹਿ ਰਹੇ ਸੀਗੇ, ਜੋ ਮਨੀ ਮਾਰਕੀਟ ਐਕਸਪੈਕਟ ਕਰ ਰਹੀਆਂ ਸੀ, ਉਹਦੇ ਹਿਸਾਬ ਨਾਲ ਉਹ 25 ਬੇਸਿਸ ਪੁਆਇੰਟਸ ਹੀ ਘਟਿਆ। ਉਹ ਤੁਸੀਂ ਦੇਖੋ, ਜਦੋਂ ਵੀ ਕੋਈ ਰੇਟ ਆਫ ਇੰਟਰਸਟ 'ਚ ਚੇਂਜ ਆਉਂਦੀ ਹੈ ਤਾਂ ਉਹਦਾ ਕੁਛ ਨਾ ਕੁਛ ਅਸਰ ਪੈਂਦਾ ਵਾ। ਸੋ ਔਨ ਐਨ ਐਵਰੇਜ ਇਹ ਤੁਸੀਂ ਦੇਖੋ ਕਿ ਜਦੋਂ 25 basis points rate of interest ਘਟਿਆ, ਤਾਂ ਇਹਦੇ ਨਾਲ ਲਗਭਗ 7 ਬਿਲੀਅਨ ਡਾਲਰ ਦਾ ਜਿਹੜਾ ਕੈਸ਼ ਫਲੋ ਆ ਇਕਨੋਮੀ 'ਚ ਵੱਧਦਾ ਵਾ। ਸੋ 7 ਬਿਲੀਅਨ ਡਾਲਰ ਇੱਕ ਬਹੁਤ ਵੱਡੀ ਅਮਾਉਂਟ ਹੈ।
ਬਹੁਤ ਵੱਡੀ।
ਸੋ ਇਕਨੋਮਿਕਸ ਦਾ ਕਹਿਣਾ ਕਿ ਜਦੋਂ 7 ਬਿਲੀਅਨ, ਯਾਨੀ ਕਿ ਜਿਹੜਾ ਡੈਟ ਉੱਤੇ ਪੈਸਾ ਜਾ ਰਿਹਾ ਸੀਗਾ, ਉਹ ਅਲਟੀਮੇਟਲੀ ਹੁਣ ਸੇਵਿੰਗਸ ਵਿੱਚ ਜਾਂ ਕੰਜ਼ੰਪਸ਼ਨ ਦੇ ਵਿੱਚ ਹੋਏਗਾ। ਸੋ ਉਹਦੇ ਨਾਲ ਇਕਨੋਮੀ ਨੂੰ ਕਾਫੀ ਵੱਡਾ ਹੁਲਾਰਾ ਮਿਲਦਾ ਵਾ। ਪਰ ਦੂਸਰੇ ਪਾਸੇ ਜਿਹੜੇ ਇਕਨੋਮਿਕਸ ਦਾ ਇਹ ਵੀ ਕਹਿਣਾ ਵਾ ਕਿ ਇਹ ਜਿਹੜਾ ਜੋ ਇਸ ਵੇਲੇ ਗਰੋਥ ਹੈ ਉਹ ਕਾਫੀ ਸਲੋ ਹੁੰਦੀ ਜਾ ਰਹੀ ਹੈ, ਜਿੱਥੋਂ ਇਹ ਲੱਗ ਰਿਹਾ ਕਿ ਆਉਣ ਵਾਲੇ ਟਾਈਮ 'ਚ ਇਨਫਲੇਸ਼ਨ ਦਾ ਜਿਹੜਾ ਵਾ ਜੋ ਐਕਸਪੈਕਟੇਸ਼ਨ ਸੀਗੀ ਉਹਦੇ ਨਾਲੋਂ ਜਲਦੀ ਘਟੇਗੀ। ਸੋ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਹੜੀਆਂ, ਜਿਵੇਂ ਆਪਾਂ ਜਾਣਦੇ ਹਾਂ ਕਿ ਅਗਲੀ ਮੀਟਿੰਗ ਅਕਤੂਬਰ 23 ਨੂੰ ਹੋਣੀ ਹੈ ਔਰ ਉਸ ਤੋਂ ਬਾਅਦ ਜਿਹੜੀ ਲਾਸਟ ਇਸ ਸਾਲ ਦੀ ਮੀਟਿੰਗ ਆ ਉਹ ਦਸੰਬਰ 11 ਨੂੰ ਹੋਏਗੀ। ਸੋ ਉਮੀਦ ਕੀਤੀ ਜਾ ਰਹੀ ਹੈ ਕਿ ਅਗਲੀਆਂ ਇਹਨਾਂ ਮੀਟਿੰਗਸ ਦੇ ਵਿੱਚ ਵੀ 25 basis points rate of interest ਅੱਗੇ ਵੀ ਘਟੇਗਾ।
ਵਾਹ ਜੀ ਵਾਹ, ਬਹੁਤ ਵੈਸੇ ਵਧੀਆ ਗੱਲ ਹੈ ਕਿਉਂਕਿ ਕੈਨੇਡੀਅਨਸ ਬਹੁਤ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਨੇ ਕਿਉਂਕਿ ਸਾਰੀਆਂ ਚੀਜ਼ਾਂ ਵੱਧਦੀਆਂ ਜਾ ਰਹੀਆਂ ਨੇ। ਚੀਮਾ ਸਾਹਿਬ, ਸ਼ੁੱਕਰਵਾਰ ਨੂੰ ਇੱਕ ਹੋਰ ਨਵੀਂ ਰਿਪੋਰਟ ਜੌਬ ਸੰਬੰਧੀ ਆਈ ਹੈ ਜੀ। ਉਹ ਰਿਪੋਰਟ ਕੀ ਕਹਿ ਰਹੀ ਹੈ ਤੇ ਭਵਿੱਖ ਵਿੱਚ ਕਿਹੜੀ ਚਿੰਤਾ ਜਿਹੜੀ ਆ ਉਹ ਸਤਾ ਸਕਦੀ ਹੈ?
ਕੁੱਕੀ ਜੀ, ਜਿਹੜੀ ਇਹ ਰਿਪੋਰਟ ਸ਼ੁੱਕਰਵਾਰ ਨੂੰ ਜੌਬ ਡਾਟਾ ਰਿਲੀਜ਼ ਕੀਤਾ ਗਿਆ ਵਾ, ਜ਼ਰੂਰ, ਇਹਨੇ ਇੱਕ ਨਵੀਂ ਇੱਕ ਚਿੰਤਾ ਜਿਹੜੀ ਹੈ ਕੈਨੇਡੀਅਨ ਇਕਨੋਮੀ ਵਾਸਤੇ ਜਿਹੜੀ ਆ ਉਹ ਪੈਦਾ ਕਰ ਦਿੱਤੀ ਹੈ, ਕਿਉਂਕਿ ਜਿਹੜਾ ਅਨਐਮਪਲੋਇਮੈਂਟ ਰੇਟ ਹੈ ਜੋ ਐਕਸਪੈਕਟ ਕੀਤਾ ਜਾ ਰਿਹਾ ਸੀ, ਕਿਉਂਕਿ ਹਮੇਸ਼ਾ ਉਹਨਾਂ ਦੀ ਇੱਕ ਐਕਸਪੈਕਟੇਸ਼ਨ ਹੁੰਦੀਆਂ ਨੇ ਵੀ ਕਿੰਨੀ ਆ ਸਕਦਾ ਵਾ। ਸੋ ਉਸ ਐਕਸਪੈਕਟੇਸ਼ਨ ਤੋਂ ਜ਼ਿਆਦਾ ਅਨਐਮਪਲੋਇਮੈਂਟ ਰੇਟ ਆਇਆ ਵਾ। ਜੇ ਆਪਾਂ ਜੁਲਾਈ ਦੀ ਗੱਲ ਕਰੀਏ ਤਾਂ ਜੁਲਾਈ 'ਚ 6.4 ਜਿਹੜਾ ਸੀਗਾ percent rate of, sorry, unemployment ਸੀ, ਜਿਹੜਾ ਐਸ ਅਗਸਤ ਦੀ ਰਿਪੋਰਟ ਤੋਂ ਬਾਅਦ ਵੱਧ ਕੇ 6.6 ਹੋ ਗਿਆ।
ਅੱਛਾ ਜੀ।
ਲੇਕਿਨ ਜਿਹੜੀ ਚਿੰਤਾ ਵਾਲੀ ਗੱਲ ਇਹ ਹੈ ਕਿ ਜਿਹੜਾ ਇਹ ਇਕਨੋਮਿਕਸ ਨੇ, ਜਿਨ੍ਹਾਂ ਵਿੱਚ ਮੈਂ ਮੇਨ ਜਿਹੜਾ ਡੇਵਿਡ ਰੋਜ਼ਨਬਰਗ ਦਾ ਨਾਮ ਲੈਣਾ ਚਾਹਾਂਗਾ ਕਿ ਉਹ ਇੱਕ ਇਹਨਾਂ ਚੀਜ਼ਾਂ ਉੱਤੇ ਕਾਫੀ ਉਹਨਾਂ ਦਾ ਜਿਹੜੀਆਂ ਪ੍ਰੈਡਿਕਸ਼ਨਸ ਨੇ ਉਹ ਸੱਚੀਆਂ ਹੁੰਦੀਆਂ ਨੇ।
ਜੀ ਜੀ
ਸੋ ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਵੈਰੀ ਅਨਇੰਸਪਾਇਰਿੰਗ ਡਾਟਾ ਵਾ, ਜਿਹੜਾ ਕਿ ਇਹ ਕਲੀਅਰ ਫਿਊਚਰ ਵੱਲ ਇੰਡੀਕੇਟ ਕਰ ਰਿਹਾ ਕਿ ਕੈਨੇਡੀਅਨ ਇਕਨੋਮੀ ਰਿਸੈਸ਼ਨ ਵੱਲ ਜਾ ਰਹੀ ਹੈ।
ਅੱਛਾ ਜੀ।
ਕਿਉਂਕਿ ਜੇ ਆਪਾਂ 6.6 ਅਨਐਮਪਲੋਇਮੈਂਟ ਰੇਟ ਨੂੰ ਬੈਕ ਨਜ਼ਰ ਮਾਰੀਏ ਤਾਂ ਮਈ 2017 ਦੇ ਵਿੱਚ 6.6 ਅਨਐਮਪਲੋਇਮੈਂਟ ਰੇਟ ਸੀਗਾ, ਯਾਨੀ ਕਿ 7 ਸਾਲਾਂ ਦੇ ਹਾਈਐਸਟ ਤੇ ਪਹੁੰਚ ਗਿਆ।
ਜੀ ਜੀ
ਸੋ ਇਹ ਤੋਂ ਇਹ ਕਲੀਅਰ ਹੋ ਰਿਹਾ ਹੈ ਕਿ ਜਿਹੜੀਆਂ ਜੌਬ ਮਾਰਕੀਟ ਦੇ ਵਿੱਚ ਜੌਬਸ ਘਟ ਰਹੀਆਂ ਨੇ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਲਾਸਟ ਈਅਰ ਕੈਨੇਡਾ ਦੀ ਜਿਹੜੀ ਪੋਪੂਲੇਸ਼ਨ ਆ ਕਾਫੀ ਇੱਕ ਰਿਕਾਰਡ ਪੱਧਰ ਤੇ ਵਧੀ ਹੈ। ਉਹਦੇ ਹਿਸਾਬ ਨਾਲ ਜਿੰਨੀ ਪਾਪੂਲੇਸ਼ਨ ਵਧੀ ਹੈ, ਉਹਦੇ ਹਿਸਾਬ ਨਾਲ ਇਕਨੋਮੀ ਜਿਹੜੀਆਂ ਜੌਬਸ ਜਿਹੜੀਆਂ ਉਹ ਕ੍ਰੀਏਟ ਨਹੀਂ ਕਰ ਰਹੀ। ਸੋ ਇਹਦੇ ਨਾਲ ਆਉਣ ਵਾਲੇ ਟਾਈਮ 'ਚ ਜਿਹੜੇ ਦੂਜੇ ਇਕਨੋਮਿਕਸ ਨੇ, ਉਹਨਾਂ ਦੀ ਇਹ ਵੀ ਪ੍ਰੈਡਿਕਸ਼ਨ ਹੈ ਕਿ ਹੋ ਸਕਦਾ ਹੈ ਕਿ 2024 ਦੇ ਐਂਡ ਤੱਕ ਜਿਹੜਾ ਇਹ ਅਨਐਮਪਲੋਇਮੈਂਟ ਰੇਟ ਹੈ, ਇਹ 7% ਨੂੰ ਵੀ ਕ੍ਰਾਸ ਕਰ ਸਕਦਾ ਹੈ।
ਅੱਛਾ ਜੀ। ਚੀਮਾ ਸਾਹਿਬ, ਕੈਲਗਰੀ ਰੀਅਲ ਅਸਟੇਟ ਦੇ ਵਿੱਚ ਵੀ ਕਾਫੀ ਜਿਹੜੇ ਬਦਲਾਅ ਆ ਰਹੇ ਨੇ। ਹੁਣ ਪਹਿਲਾਂ ਬਹੁਤ ਤੇਜ਼ ਸੀ, ਹੁਣ ਥੋੜ੍ਹੀ ਜਿਹੀ ਸਲੋ ਹੁੰਦੀ ਜਾ ਰਹੀ ਹੈ। ਇਹ ਕਿੱਧਰ ਨੂੰ ਰੁਖ ਕਰ ਸਕਦੀ ਹੈ? ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੀ ਆਸ ਲਾ ਸਕਦੇ ਹਾਂ?
ਕਿਉਂਕਿ ਜੀ ਜਿਹੜਾ ਕੈਲਗਰੀ ਦੀ ਰੀਅਲ ਅਸਟੇਟ ਹੈ, ਜੇ ਆਪਾਂ ਨਜ਼ਰ ਮਾਰੀਏ ਮਈ ਮਹੀਨੇ ਤੋਂ, ਤਾਂ ਮਈ ਜਿਹੜਾ ਪਹਿਲਾ ਮਹੀਨਾ ਕਾਫੀ ਟਾਈਮ ਬਾਅਦ ਉਹ ਸਲੋ ਕੀਤਾ ਗਿਆ ਸੀ ਰਿਕਾਰਡ। ਮਈ ਤੋਂ ਬਾਅਦ ਜੂਨ ਵੀ ਜਿਹੜਾ ਸਲੋ ਹੈ, ਜੁਲਾਈ ਵੀ ਸਲੋ ਹੈ ਔਰ ਅਗਸਤ ਜਿਹੜਾ ਵਾ, ਇਸ ਜਿਹੜਾ ਹੁਣ ਲੇਟੈਸਟ ਜਿਹੜੀਆਂ ਫਿਗਰਸ ਆਈਆਂ ਨੇ ਕ੍ਰੈਬ ਦੀਆਂ, ਕੈਲਗਰੀ ਰੀਅਲ ਅਸਟੇਟ ਬੋਰਡ ਦੀਆਂ, ਉਹਦੇ ਹਿਸਾਬ ਨਾਲ ਜਿਹੜੀ ਹੈ ਪਿਛਲੀ ਅਗਸਤ ਦੇ ਮੁਕਾਬਲੇ ਜਿਹੜੀਆਂ ਸੇਲਸ ਨੇ ਉਹ 20% ਘਟ ਗਈਆਂ ਨੇ।
ਅੱਛਾ ਜੀ।
ਲੇਕਿਨ ਫਿਰ ਵੀ ਜੇ ਆਪਾਂ ਔਨ ਐਨ ਐਵਰੇਜ ਲਾਈਏ, 10 ਸਾਲ ਦੀ ਐਵਰੇਜ, ਸਟਿਲ ਇਹ ਹਾਇਰ ਸਾਈਡ ਤੇ ਨੇ। ਲੇਕਿਨ ਦੂਸਰੇ ਪਾਸੇ ਜਿਹੜੀਆਂ ਲਿਸਟਿੰਗਸ ਕਾਫੀ ਵੱਧ ਰਹੀਆਂ ਨੇ। ਜਿਹੜੀਆਂ ਅਗਸਤ ਦੇ ਐਂਡ ਦੇ ਵਿੱਚ ਜਿਹੜੀਆਂ ਲਿਸਟਿੰਗਸ ਨੇ ਉਹ 4100 ਨੂੰ ਪਾਰ ਕਰ ਗਈਆਂ ਨੇ, ਜਿਹੜੀਆਂ ਕਿ ਇਹ ਕਲੀਅਰ ਕਰ ਰਹੀਆਂ ਨੇ ਕਿ ਜਿਹੜੀ ਮਾਰਕੀਟ ਹੈ ਉਹ ਜਿਹੜੀ ਪਹਿਲਾਂ ਸੈਲਰ ਦੀ ਫੇਵਰ 'ਚ ਸੀਗੀ, ਉਹ ਹੁਣ ਬੈਲੈਂਸ ਵੱਲ ਵੱਧ ਰਹੀ ਹੈ। ਔਰ ਇਹ ਜਿਹੜੀ ਹੈ ਲਿਸਟਿੰਗਸ ਨੇ ਮੋਰ ਦੈਨ 2 ਮੰਥਸ ਤੋਂ ਉੱਪਰ ਦੀਆਂ ਜਿਹੜਾ ਇਸ ਵੇਲੇ ਹੈਗਾ ਨੇ, ਔਰ ਜੇ ਲਿਸਟਿੰਗਸ ਇਸੇ ਸਪੀਡ ਨਾਲ ਵੱਧਦੀਆਂ ਗਈਆਂ ਤਾਂ ਹੋ ਸਕਦਾ ਕਿ ਇਹ ਜਲਦੀ ਜਿਹੜੀਆਂ ਉਹ 3 ਮਹੀਨੇ ਦੀ ਜਿਹੜੀ ਐਵਰੇਜ ਨੂੰ ਪਹੁੰਚ ਜਾਣ, ਔਰ ਜੇ 3 ਮਹੀਨੇ ਨੂੰ ਪਹੁੰਚ ਜਾਂਦੀਆਂ ਤਾਂ ਟੈਕਨੀਕਲੀ ਉਹਨੂੰ ਆਪਾਂ ਕਹਿ ਦਿੰਦੇ ਕਿ ਉਹ ਮਾਰਕੀਟ ਜਿਹੜੀ ਉਹ ਬੈਲੈਂਸ ਹੋ ਗਈ ਆ।
ਦੂਸਰੇ ਪਾਸੇ ਜੇ ਆਪਾਂ ਓਵਰਆਲ ਐਲਬਰਟਾ ਦੀ ਗੱਲ ਕਰੀਏ ਤਾਂ ਐਲਬਰਟਾ ਦੇ ਵਿੱਚ ਜਿਹੜੇ ਇਸ ਸਾਲ ਦੀਆਂ ਫਿਗਰਸ ਆਈਆਂ ਨੇ, ਪਹਿਲੇ 3 ਮਹੀਨਿਆਂ ਵਿੱਚ ਰਿਕਾਰਡ ਪਾਪੂਲੇਸ਼ਨ ਦਾ ਵਾਧਾ ਹੋਇਆ ਵਾ। ਯਾਨੀ 2,04,000 ਦੇ ਕਰੀਬ ਨਵੇਂ ਜਿਹੜੇ ਆ, ਚਾਹੇ ਉਹਨਾਂ 'ਚ ਇਮੀਗ੍ਰੈਂਟਸ ਲਾ ਲਓ ਜਾਂ ਜਿਹੜੀਆਂ ਦੂਸਰੀਆਂ ਪ੍ਰੋਵਿੰਸ ਤੋਂ ਜਿਹੜੇ ਮਾਈਗ੍ਰੇਟ ਕੀਤੇ ਨੇ, ਉਹ ਆਏ ਨੇ, ਜਿਹਦੇ ਕਰਕੇ ਜਿਹੜੀ ਲਗਾਤਾਰ ਪਾਪੂਲੇਸ਼ਨ ਜਿਹੜੀ ਵੱਧ ਰਹੀ ਹੈ। ਈਵਨ ਜਿਹੜਾ ਐਲਬਰਟਾ ਗਵਰਨਮੈਂਟ ਦਾ ਬਜਟ ਵੀ ਆਇਆ ਸੀ, ਉਹਦੇ ਵਿੱਚ ਉਹਨਾਂ ਨੇ ਪ੍ਰੈਡਿਕਸ਼ਨ ਕੀਤੀ ਹੈ ਕਿ ਇਸ ਸਾਲ ਐਲਬਰਟਾ ਦੀ ਪਾਪੂਲੇਸ਼ਨ 4.6% ਵਧੇਗੀ, ਜਿਹੜੀ ਕਿ ਨਵਾਂ ਰਿਕਾਰਡ ਹੈ। ਔਰ ਹੋ ਸਕਦਾ ਕਿ ਨੈਕਸਟ ਈਅਰ ਥੋੜੀ ਸਲੋ ਹੋਵੇ, ਲੇਕਿਨ ਦੂਜੀਆਂ ਪ੍ਰੋਵਿੰਸ ਚੋਂ ਲੋਕਾਂ ਦਾ ਆਉਣਾ ਲਗਾਤਾਰ ਜਾਰੀ ਹੈ। ਜਿਵੇਂ ਜਿਵੇਂ ਪਾਪੂਲੇਸ਼ਨ ਅਗਰ ਆਉਂਦੀ ਹੈ ਤਾਂ ਨੈਚੁਰਲੀ ਹੈ ਵੀ ਉਹਦੇ ਨਾਲ ਜਿਹੜੀ ਆ ਘਰਾਂ ਦੀ ਡਿਮਾਂਡ ਵਧੇਗੀ। ਸੋ ਈਵਨ ਬੈਂਕ ਆਫ ਕੈਨੇਡਾ ਨੇ ਜਿੱਦਣ ਇਹ ਕਿਹਾ ਸੀਗਾ ਕਿ ਰੇਟ ਆਫ ਇੰਟਰਸਟ ਘਟਿਆ ਸੀ, ਉਦੋਂ ਟਿਫ ਮੈਕਲਮ, ਜਿਹੜੇ ਉਹਨਾਂ ਦੇ ਗਵਰਨਰ ਨੇ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ 'ਚ ਵੀ ਇਹ ਕਿਹਾ ਸੀਗਾ ਕਿ ਇਹਦੇ ਨਾਲ ਜਿਹੜੀ ਅਸੀਂ ਰੇਟ ਆਫ ਇੰਟਰਸਟ ਘਟਾ ਰਹੇ ਹਾਂ, ਇਹਦੇ ਨਾਲ ਘਰਾਂ ਦੇ ਪ੍ਰਾਈਸ ਜਿਹੜੇ ਉਹ ਵੱਧ ਸਕਦੇ ਆ। ਨੋ ਡਾਊਟ ਰੈਂਟ ਘਟਣਗੇ, ਲੇਕਿਨ ਘਰਾਂ ਦੇ ਪ੍ਰਾਈਸ ਵੱਧ ਸਕਦੇ ਆ। ਸੋ ਉਮੀਦ ਕੀਤੀ ਜਾ ਰਹੀ ਹੈ ਕਿ ਇਸ ਵੇਲੇ ਜਿਹੜਾ ਥੋੜਾ ਜਿਹਾ ਸਲੋ ਹੋਈ ਹੈ ਮਾਰਕੀਟ ਕੈਲਗਰੀ ਦੀ, ਸ਼ਾਇਦ ਆਉਣ ਵਾਲੇ ਟਾਈਮ 'ਚ ਇਹਦੇ ਵਿੱਚ ਦੁਬਾਰਾ ਪੁਸ਼ ਆਏਗੀ।
ਬਿਲਕੁਲ ਜੀ। Thank you so much Cheema ਸਾਹਿਬ ਜੀ, ਤੁਸੀਂ ਸਾਡੇ ਸਟੂਡੀਓ ਵਿੱਚ ਆਏ ਤੇ ਸਾਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਜੀ ਰੀਅਲ ਅਸਟੇਟ ਬਾਰੇ, ਕੀ ਕੀ ਟ੍ਰੈਂਡਸ ਇਸ ਵੇਲੇ ਚੱਲ ਰਹੇ ਨੇ। ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਜੀ।
Thank you.